भेज दो जिते वे जल्दी कर हाय मेरे बेटे नु भेज दो हाय ਤੁਹਾਨੂੰ ਕਿਦੋਂ ਪਤਾ ਲੱਗਾ ਜੀ ਮੈਨੂੰ ਐਤਵਾਰ ਰਾਤ ਫੋਨ ਆਇਆ ਸੀ ਮੇਰੇ ਦੋਸਤ ਨੇ ਕੀਤਾ ਕਹਿੰਦਾ ਅੰਟੀ ਜੀ ਰਮਨ ਦਾ ਨਹੀਂ ਫੋਨ ਆਇਆ ਮੈਂ ਨਹੀਂ ਮਨੋ ਨਹੀਂ ਆਇਆ ਮੇਰੇ ਸ਼ੁੱਕਰਵਾਰ ਸ਼ੁੱਕਰਵਾਰ ਬੜਾ ਚਿਰ ਗੱਲ ਹੋਈ ਆ ਛਿਨੇ ਸ਼ਰਵਾਰ ਨਹੀਂ ਮੈਂ ਕੀਤਾ ਪਰ ਉਹਨੇ ਆ ਕੇ ਇਹ ਕਰ ਤੇ ਐਤਵਾਰ ਵੀ ਮੈਂ ਕੀਤਾ ਤੇ ਨਹੀਂ ਚੁੱਕਿਆ ਉਹਨੇ ਰਾਤ ਨੂੰ ਮੈਨੂੰ 9 ਵਜੇ ਫੋਨ ਆਇਆ ਉਹਦੇ ਦੋਸਤ ਦਾ ਕਹਿੰਦਾ ਅੰਟੀ ਜੀ ਰਮਨ ਦਾ ਫੋਨ ਨਹੀਂ ਆਇਆ ਮੈਂ ਨਹੀਂ ਰਮਨ ਦਾ ਫੋਨ ਨਹੀਂ ਆਇਆ ਉਸ ਤੋਂ ਬਾਅਦ ਅਸੀਂ ਟਰਾਈ ਕਰੀ ਜਾਂਦੇ ਕਰੀ ਜਾਂਦੇ ਨਹੀਂ ਆਇਆ ਉਹ ਕਹਿੰਦੇ ਵੀ ਜਿੱਥੇ ਰਮਨ ਗੱਡੀ ਚਲਾਉਂਦਾ ਹੈ ਉੱਥੇ ਬੋਡੀ ਆ ਪਈ ਪਤਾ ਨਹੀਂ ਰਮਨ ਵਾਕੇ ਕੌਣ ਵਾ ਬਸ ਦੇ ਸਾਡੇ 5 ਸਾਲ ਹੋ ਗਏ 5 ਸਾਲ 5.5 ਸਾਲ ਹੋ ਗਏ ਨਾ ਹਾਂਜੀ ਪਰ ਮੈਂ ਰੋਜ਼ ਫੋਨ ਕਰਦਾ ਸੀ ਨਾ ਤੁਹਾਨੂੰ ਹਾਂ ਰੋਜ਼ ਫੋਨ ਕਰਦਾ ਸੀ ਰੋਜ਼ ਕਰਦਾ ਸੀ ਸ਼ਨੀਚਰਵਾਰ ਤੇ ਐਤਵਾਰ ਨਹੀਂ ਕੀਤਾ ਸ਼ਨੀਚਰਵਾਰ ਪਰ ਆਉਣੇ ਆਏ ਮੇਰਾ ਆਪ ਹੀ ਨੇ ਟਾਈਮ ਲੱਗਾ ਨਹੀਂ ਤੇ ਰੋਜ਼ ਕਰਦਾ ਸੀ ਮੇਰੇ ਨਾਲ ਗੱਲ ਇਹ ਕਹਿੰਦਾ ਸੀ ਮੰਮੀ ਜੀ ਕੋਈ ਟੈਨਸ਼ਨ ਨਹੀਂ ਲੈਣੀ ਮੈਂ ਠੀਕ ਠਾਕ ਆ ਮੰਮੀ ਜੀ ਕੋਈ ਟੈਨਸ਼ਨ ਨਹੀਂ ਲੈਣੀ ਹੋਰ ਕੋਈ ਗੱਲ ਨਹੀਂ ਆਇਆ ਪਤਾ ਤੂੰ ਅਸਨ ਬਦਲ ਗਿਆ ਜੀ ਐਤਵਾਰ ਸ਼ਨੀਵਾਰ ਸ਼ਨੀਵਾਰ ਸਵੇਰੇ ਪਤਾ ਸੁਵੇਤੇ ਸੁਵੇਤੇ ਹੀ ਕੋਈ ਕੋਈ ਪਤਾ ਲੱਗ ਗਿਆ ਸਾਨੂੰ ਹਾਏ ਪੁੱਤ ਇੰਤ ਪਿਆਰਾ ਹੀ ਪੁੱਤ ਸਾਡਾ ਹਾਏ ਸਾਢੇ 5 ਸਾਲ ਹੋ ਗਏ ਗਏ ਨੂੰ ਸਾਨੂੰ ਪੁੱਤ ਪਤਾ ਸ਼ਾਮ ਦੇ ਗਾਹੀ ਸੀ 5 8 ਵਜੇ ਹੀ ਹੈ ਨਾ 8:00 ਵਜੇ 8:00 ਤੇ ਡੈਮੇਜ ਦਾ ਪਤਾ ਲੱਗਾ ਹਾਏ ਇਹ ਦੂਸਰੀ ਹੈ ਨਾ ਹਾਂ ਸ਼ਾਹਜਨਪੁਰ ਹੀ ਮੈਂ ਕੋਈ ਸ਼ੱਕਤ ਨਹੀਂ ਆ ਕੇ ਇੱਥੇ ਹਾਂਜੀ ਕੋਈ ਸ਼ੱਕ ਵਗੈਰਾ ਨਹੀਂ ਕਿਸੇ ਦਾ ਤੇ ਹਣ ਕੀ ਪਤਾ ਜੀ ਪਤ ਕੀ ਪਤਾ ਹਣ ਹੁੰਦੇ ਮੁੰਡਾ ਤਾਂ ਕਿਤੇ ਗਊ ਹੀ ਦੋ ਤਾਂ ਮੇਰਾ ਕਿਤੇ ਗਊ ਹੀ ਪੁੱਤ ਕਿ ਇਹ ਮਾੜੀ ਨਹੀਂ ਕਿਹਨੂੰ ਚੰਗੀ ਨਹੀਂ ਆਖੜੀ ਵੈਰੀ ਬਣ ਕੇ ਉੱਥੇ ਕੋਈ ਹੋਵੇ ਹਾਏ ਉੱਥੇ ਹੀ ਪਿਆਰੀ ਬਣ ਗਏ ਉਹਦੇ ਮੇਰਾ ਨਾਮ ਬਿਕਰਮਜੀਤ ਸਿੰਘ ਮੈਂ ਪਿੰਡ ਗੋਲੀ ਸਾਹ ਪਰ ਤੋਂ ਸਰਪੰਚ ਹਾਂ ਜੀ ਮੇਰਾ ਬਰਦਰ ਜਿਹੜਾ 2018 ਵਿੱਚ ਅਨੁਰਜਣ ਗਿਆ ਸੀ ਤੇ 18 ਦਸੰਬਰ ਨੂੰ ਰਾਤ 12:10 ਵਜੇ ਉਹਨਾਂ ਉਧਰ ਦੇ ਟਾਈਮ ਤੇ ਕੋਈ ਵਾਰਦਾਤ ਹੋਈ ਤੇ ਸਾਨੂੰ 5:30 ਵਜੇ ਇਧਰ ਪਤਾ ਲੱਗਾ ਫੋਨ ਆਇਆ ਕਿ ਉਹਨਾਂ ਦੀ ਡੈੱਡ ਬੋਡੀ ਉਹਨਾਂ ਦੀ ਗੱਡੀ ਕੋਲ ਪਈ ਤੇ ਸਾਰੀ ਜਿਹੜੀ ਘਟਨਾ ਦੀ ਖਬਰ ਉਹਨਾਂ ਦੇ ਉਹਨਾਂ ਦੇ ਫਰੈਂਡ ਨੇ ਸਾਡੇ ਨਾਲ ਫੋਨ ਕਰਕੇ ਪਹੁੰਚਾਈ ਹੂੰ ਉਸ ਤੋਂ ਬਾਅਦ ਪਤਾ ਲੱਗਦਾ ਵੀ ਉਹਨਾਂ ਦੇ ਗੱਡੀ ਦਾ ਸ਼ੀਸ਼ਾ ਤੋੜਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਦਾ ਕੋਈ ਸਟੇਟਮੈਂਟ ਨਹੀਂ ਇਹ ਪੋਸਟ ਮਾਰਟ ਰਿਪੋਰਟ ਵਿੱਚ ਪਤਾ ਲੱਗਦਾ ਕਿ ਕੀ ਹੋਇਆ ਤੇ ਇੱਕ ਉਹ ਜਿਹੜਾ ਇੱਕ ਦੀ ਗ੍ਰਿਫਤਾਰੀ ਵੀ ਕੀਤੀ ਗਈ ਹੈ ਜਿਨ੍ਹਾਂ ਨੇ ਉਹਨਾਂ ਤੇ ਹਮਲਾ ਕੀਤਾ ਹੈ ਅੱਛਾ ਕੀ ਲੱਗਦਾ ਹਮਲਾ ਕਰਨ ਵਾਲੇ ਕੋਈ ਲੁਟੇਰੇ ਹੀ ਸੀ ਜਾਂ ਕਿਦਾਂ ਹਾਂ ਉਹਨਾਂ ਮੇ ਜਿੰਨਾ ਲੱਗਦਾ ਵੀ ਜਿਹੜੇ ਹਮਲਾ ਕਰਨ ਵਾਲੇ ਉਹ ਲੁਟੇਰੇ ਜਿਹੜੇ ਲੁੱਟ ਦੀ ਖੋਹ ਦੇ ਮਕਸਦ ਨਾਲ ਹੀ ਆਏ ਉਹਨਾਂ ਦੀ ਇੱਕ ਬਾਈਕ ਤੇ ਇੱਕ ਦੀ ਗ੍ਰਿਫਤਾਰੀ ਜਿਹੜੀ ਕੀਤੀ ਗਈ ਹੁਣ ਤੁਸੀਂ ਕੀ ਚਾਹੁੰਦੇ ਸਰਕਾਰ ਤੋਂ ਸਿਰ ਘਰ ਕੋ ਇਹ ਮੰਗ ਕਰਦੇ ਆ ਜੀ ਡੇਢ ਬੁਢੀ ਸਾਡੇ ਤੱਕ ਜਿਹੜੀ ਜਲਦੀ ਜਲਦੀ ਬਚਾਈ ਜਾਵੇ ਕੁਲਦੀਪ ਸਿੰਘ ਢਾਲੀ ਵਾਲਿਆਂ ਨਾਲ ਇਹ ਮਿਨਿਸਟਰ ਉਹਨਾਂ ਨੂੰ ਅਪੀਲ ਕਰਦੇ ਆ ਵੀ ਡੇਢ ਬੁਢੀ ਸਾਡੇ ਤੱਕ ਜਲਦੀ ਪਹੁੰਚਾਈ ਜਾਵੇ ਕੌਣ ਕੌਣ ਸੀ ਪਰਿਵਾਰ ਜਿਹਨਾਂ ਦੇ ਕੱਲਾ ਮੁਕੇ ਦਾ ਬਣਸ ਪਰਿਵਾਰ ਵਿੱਚ ਇਹਨਾਂ ਦੇ ਫਾਹਲਾ ਸਾਹਿਬ ਜੋ ਆਰਮੀ ਵਿੱਚੋਂ ਲੜਨ ਹੋ ਕੇ ਦੀ ਅਸੀਂ ਵਿੱਚ ਫਿਰ ਦੇਸ਼ ਦੀ ਸੇਵਾ ਕਰ ਰਹੇ ਨੇ ਅਤੇ ਇਹਨਾਂ ਦੀ ਮਦਦ ਨੇ ਇੱਕ ਸਿਸਟਰ ਉਹ ਅਰਮਨਦੀਪ ਜਿਹੜਾ ਕੱਲਾ ਬਣਦਾ ਸੀ ਕਿੰਨੇ ਸਾਲ ਹੋ ਗਿਆ ਸੀ ਬਾਕੀ 2018 ਵਿੱਚ ਗਏ ਤਰਕੀ ਪਰ ਸੰਦਾ ਸਾਹਿਬ 5 ਸਾਲ ਤੋਂ ਉੱਤੇ ਹੋਏ ਨੇ ਇੱਕ ਵਾਰ ਆ ਸੀ ਹਾਂਜੀ ਅਗਸਤ 2024 ਜੇ 6 ਸਾਲ ਹੋ ਜਾਣੇ ਪੂਰੇ ਜੀ ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸਦੇ ਵਿੱਚ ਕਰਵਾਓ ਹਰ ਸਮੱਸਿਆ ਦਾ ਸਮਾਧਾਨ ਕਰਵਾਓ ਜਿਵੇਂ ਗ੍ਰਹਿ ਗਲੇਸ਼ ਨੌਕਰੀ ਕਾਰੋਬਾਰ ਸੌਗਣ ਦੁਸ਼ਮਣ ਤੋਂ ਸਰਕਾਰਾਂ ਲਵ ਮੈਰਿਜ ਪ੍ਰੋਬਲਮ ਵਿਦੇਸ਼ ਯਾਤਰਾ ਕੋਰਟ ਕੇਸ ਤੀ ਪਤਨੀ ਦੇ ਵਿੱਚ ਕਲੇਸ਼ ਲਾਟਰੀ ਸੱਟਾ ਨੰਬਰ ਜਾਦੂ ਟਮਣਾ ਕੀਤਾ ਕਰਾਇਆ ਰੂਸੇ ਨੂੰ ਬਣਾਉਣਾ ਵੀਜ਼ਾ ਪ੍ਰੋਬਲਮ ਗ੍ਰੀਨ ਕਾਰਡ ਹੁਣੇ ਕਾਲ ਕਰੋ ਮੀਆਂ ਸਮਰਜੀ 73409 36488 73409 36488